ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਰਨਾਲਾ। ਨੇੜੇ ਰਹਿ ਜਾਂਦਾ ਜੀ ਸਹਿਣਾ ਰਹਿ ਜਾਂਦਾ, ਇੱਕ ਪਾਸੇ ਪੱਖੋਂ ਕੈਂਚੀਆਂ ਰਹਿ ਜਾਂਦੀਆਂ ਨੇ ਜੀ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਪੰਜ ਐਨੀਮਲ ਲੈ ਕੇ ਆਏ ਆ ਜੀ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਨਾਗਾ ਜੀ ਤੇ ਚਾਰ ਗੱਬਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਹਾਂ ਜੀ, ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ ਜੀ, ਨੇੜੇ ਸਹਿਣਾ ਪੈ ਜਾਂਦਾ, ਇੱਧਰ ਸਾਡਾ ਪੱਖੋਂ ਪੈਂਦੀ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
ਪਚੱਤਰ ਅੱਠ ਇਕਾਨਵੇਂ ਜੀ ਅਠਾਸੀ ਤਿੰਨ ਬਵੰਜਾ ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਇਹ ਤੋਂ ਸ਼ੁਰੂ ਕਰ ਲਾਂਗੇ। ਸੂਆ ਵੀਰੇ ਕਿੰਨਵਾਂ ਜੀ?
ਦੂਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਆ ਜੀ?
ਅੱਠ ਦਿਨ ਰਹਿੰਦੇ ਇਹਦੇ।
ਅੱਠ ਦਿਨ ਪਏ ਆ ਜੀ। ਕਿੰਨਾ ਕੁ ਪਾਜੂ ਦੁੱਧ ਜੀ?
ਹਾਂਜੀ ਹਾਂਜੀ। ਦੁੱਧ ਪਾ ਜੀ ਅਠਾਰਾਂ ਪਲੱਸ ਜੀ।
ਥਣਾ ਦੀ ਡਨ ਆ ਜੀ?
ਥਣਾਂ ਦੇ ਓਕੇ ਆ ਜੀ, ਠੰਡੀ ਸੀਲ ਆ ਜੀ।
ਠੀਕ ਆ ਜੀ, ਸੀਲ ਸਲੱਗ ਵੀ ਕਰਮ ਵਾਲੀ ਪੂਰੀ ਆ।
ਆ ਬਣ ਕੇ ਸੋਹਣਾ ਜੀ।
ਦਿਨ ਹਫਤਾ ਪਊ, ਤੋਰ ਕੇ ਦਿਖਾ ਦਿਓ ਜੀ। ਹਫਤਾ ਪਿਆ ਜੀ ਡੇਟ ਮੁਤਾਬਕ, ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੋਹਣਾ ਗੁਲਾਬੀ ਥਣ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਜੀ। ਬਾਕੀ ਜਰਸੀ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸ ਪੈ ਜਾਂਦਾ, ਫਾਇਦਾ ਹੀ ਹੋਣਾ ਜੀ, ਕਿਉਂਕਿ ਦੁੱਧ ਇਹਨਾਂ ਦਾ ਸੰਘਣਾ ਹੋਣਾ ਜੀ, ਗਰਮੀ ਸਰਦੀ ਦਾ ਤੋਹਫਾ ਜੀ। ਥਣਾਂ ਦੀ ਬਾਈ ਕਹਿੰਦਾ ਡਨ, ਬੇਫਿਕਰ ਹੋ ਜਾਓ ਜੀ। ਅਠਾਰਾਂ ਕਿਲੋ ਦੁੱਧ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ ਇਹਦੀ?
ਲੈਣ ਦੇਣੀ ਰੱਖਾਂਗੇ ਜੀ, ਬਸ ਆਪਾਂ ਮੁੱਲ ਨਹੀਂ ਕਰਦੇ ਜੀ।
ਠੀਕ ਆ ਜੀ, ਜਮਾ
ਸਤਵੰਜਾ ਹਜ਼ਾਰ ਆ ਜੀ ਲੈਣ ਦੇਣ।
ਇਕਵੰਜਾ ਜੀ?
ਸਤਵੰਜਾ ਜੀ, ਸਤਵੰਜਾ।
ਸਤਵੰਜਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਸਤਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਆ ਜੀ?
ਇਹ ਹਫਤਾ ਪਿਆ ਜੀ ਇਹਦਾ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਜੀ ਸਤਾਰਾਂ ਅਠਾਰਾਂ ਲੀਟਰ ਹੈ ਜੀ।
ਤੋਰ ਕੇ ਦਿਖਾ ਦੀ ਵੀਰ। ਥਣਾਂ ਦੀ ਇਹ ਵੀ ਡਨ ਆ ਜੀ?
ਥਣਾਂ ਦੇ ਸਾਰੇ ਕੁਛ ਓਕੇ ਆ ਜੀ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂੰਦੀ ਆ ਜੀ। ਸਮਾਂ ਬਾਈ ਦੱਸਦਾ ਕਿ ਹਜੇ ਹਫਤਾ ਪਿਆ ਜੀ।
ਹੱਡੀ ਬੁੱਢੀ ਬਹੁਤ ਆ ਜੀ ਵੜ।
ਠੀਕ ਹੈ ਜੀ, ਹਫਤੇ ਤੀਕਰ ਸੋਹਣਾ ਹਵਾਨਾ ਤਿਆਰ ਕਰ ਲੈਣਾ ਜੀ। ਸਤਾਰਾਂ ਅਠਾਰਾਂ ਕਿਲੋ ਦੀ ਇਹਦੀ ਵੀ ਉਮੀਦ ਆ। ਥਣ ਬਹੁਤ ਸੋਹਣਾ ਲੱਗਿਆ ਵਾ ਜੀ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ ਜੀ। ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਬੜਾ ਚੰਗਾ ਜੀ। ਬਾਕੀ ਕੱਲੀ ਕੱਚੀ ਕੱਚੀ ਆ ਜੀ, ਅੱਜ ਤੁਹਾਨੂੰ ਭਾਅ 'ਚ ਮਿਲ ਜਾਣੀ ਆ ਜੀ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਹੋਰ ਹੋਊਗੀ ਜੀ। ਅੱਜ ਦੀ ਬਾਈ ਡਿਮਾਂਡ ਇਹਦੀ?
ਇਹਦਾ ਪਚਵੰਜਾ ਹਜ਼ਾਰ ਆ ਜੀ।
ਜੇ ਕੋਈ ਜੋੜਾ ਲੈ ਜੇ ਬਾਈ?
ਫਿਰ ਮਾਣ ਕਰ ਦਾਂਗੇ ਥੋੜਾ ਬਹੁਤ।
ਠੀਕ ਆ ਜੀ, ਇਹਦਾ ਪਚਵੰਜਾ ਹਜ਼ਾਰ ਰੁਪਿਆ, ਵਿੱਚੋਂ ਮਾੜਾ ਮੋਟਾ ਲੈਸ ਹੋ ਜਾਊਗਾ ਜੀ।
ਰੇਟ ਆਪਣੇ ਜਮਾ ਜਾਇਜ਼ ਹੀ ਆ ਬਸ ਜੀ।
ਜੇ ਕੋਈ ਸੱਜਣ, ਠੀਕ ਆ ਜੀ, ਜੇ ਕੋਈ ਸੱਜਣ ਬਾਈ ਕਹਿੰਦਾ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਉਹਦੇ 'ਚ ਜ਼ਿਆਦਾ ਹੋ ਜਾਊਗਾ। ਅੱਗੇ ਵੀਰੇ ਆ ਗਿਆ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਸੂਆ ਜੀ ਮਾਲਕ ਨੇ ਦੂਜਾ ਦੱਸਿਆ, ਜੇ ਕਿਸੇ ਨੇ ਤੀਜਾ ਮੰਨਣੀ ਤੀਜਾ ਮੰਨ ਲਈ।
ਠੀਕ ਆ, ਸਮਾਂ ਕਿੰਨਾ ਲੈਂਦੀ ਆ ਜੀ?
ਸਮਾਂ ਵਾਲਾ ਇੱਕ ਦੋ ਦਿਨ ਲਊਗੀ ਜੀ, ਤਿਆਰੀਆਂ ਜੀ ਆ ਜੀ।
ਤਿਆਰੀਆਂ 'ਚ ਹੀ ਆ ਜੀ। ਥਣਾਂ ਦੀ ਇਹ ਵੀ ਡਨ ਆ ਜੀ।
ਓਕੇ ਆ ਜੀ, ਓਕੇ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਪਾ ਜੇ ਪੰਦਰਾਂ ਸੋਲਾਂ ਲੀਟਰ।
ਤੋਰ ਕੇ ਦਿਖਾ ਦੀ ਬਾਈ। ਬਾਈ ਕਹਿੰਦਾ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਤੀਜਾ ਮੰਨ ਲਓ ਜੀ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਨਾ ਕਿ ਸੂਏ ਦਾ ਅੰਦਾਜ਼ਾ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ ਤੇ ਦੁੱਧ ਦਾ ਅੰਦਾਜ਼ਾ ਪਸ਼ੂ ਦੀ ਤਿਆਰੀ ਤੋਂ ਲਾ ਲਿਆ ਕਰੋ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤਿਆਰੀਆਂ 'ਚ ਹੀ ਆ, ਇੱਕ ਦੋ ਦਿਨ ਹੀ ਲਊਗੀ ਬਾਈ ਕਹਿੰਦਾ। ਜਿਹੜੀਆਂ ਬਲ ਢਿੱਲਾਂ ਹਵਾਨੇ 'ਚ ਸਾਰੀਆਂ ਕੱਢ ਲੈਣੀਆਂ। ਵਜਨ ਵਜੂਦ ਪੂਰਾ ਚੰਗਾ, ਬਰੀਡ ਵਾਈਜ਼ ਚੰਗੀ ਆ ਜੀ। ਛੋਟਾ ਜਿਹਾ ਕੰਨ ਆ, ਫੋਟ ਨਹੀਂ, ਕੋਈ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ ਹੋਏ ਆ। ਜਿਹੜੀ ਝੋਲ ਹਵਾਨੇ 'ਚ ਦਿਖ ਰਹੀ ਆ, ਇੱਕ ਦੋ ਦਿਨਾਂ ਤੱਕ ਸਾਰੀ ਕੱਢ ਕੇ ਸੂਣਾ ਕਰਮ ਵਾਲੀ ਨੇ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ, ਠੰਡੀ ਸੀਲ ਪੂਰੀ ਆ ਜੀ, ਥਣਾਂ ਦੀ ਡਨ ਆ ਜੀ।
ਠੰਡੇ ਸੀਲ ਆ ਜੀ ਪਸ਼ੂ ਆਪਣੇ ਸਾਰੇ ਜੀ।
ਇਹਦੇ ਬਈ ਡਿਮਾਂਡ ਆ ਜੀ।
ਇਹਦਾ ਸੰਤਾਲੀ ਹਜ਼ਾਰ ਆ ਜੀ।
ਠੀਕ ਆ ਵੀਰੇ, ਅੱਗੇ ਅੱਗੇ ਚਾਰ ਨੰਬਰ, ਸੂਆ ਕਿੰਨਵਾਂ ਬਾਈ ਇਹਦਾ?
ਇਹ ਦੂਜਾ ਸੂਆ ਜੀ।
ਸਮਾਂ ਕਿੰਨਾ ਲੈਂਦੀ ਆ ਜੀ?
ਇਹ ਹਫਤਾ ਪਿਆ ਜੀ ਇਹਦਾ।
ਠੀਕ ਆ ਜੀ, ਪਾਜੂ ਚੰਗਾ ਦੁੱਧ ਬਾਈ।
ਚੰਗਾ ਦੁੱਧ ਪਾਊਗੀ ਜੀ।
ਠੀਕ ਆ, ਰੰਗ ਪ੍ਰਿੰਟ ਦੀ ਬੜੀ ਚੰਗੀ ਹੈ ਜੀ, ਸੋਹਣੀ ਫੇਸ ਕੁਆਲਿਟੀ, ਸ਼ਾਈਨਿੰਗ ਵਾਲੀ ਸਕਿਨ ਆ।
ਹਾਂਜੀ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ।
ਫੇਸ ਕੁਆਲਿਟੀ ਚੈੱਕ ਕਰੋ ਜੀ। ਛੋਟਾ ਜਿਹਾ ਕੰਨ ਆ, ਥੋੜਾ ਜਿਹਾ ਡੱਬ ਆ ਜਾਂਦਾ ਕਿਸੇ ਕਿਸੇ ਜਰਸੀ 'ਚ, ਪਰ ਜਿੰਨੀਆਂ ਕੁ ਮੈਂ ਵੇਖੀਆਂ ਬਾਈ ਤਿਆਰ ਕਰਨ ਵਾਲੀਆਂ ਬਹੁਤ ਸੋਹਣੀਆਂ ਹੁੰਦੀਆਂ ਹੁੰਦੀਆਂ। ਬਾਕੀ ਸਕਿਨ ਪੂਰੀ ਚੰਗੀ ਆ, ਪਤਲੀ ਚਮੜੀ ਆ, ਵਜਨ ਵਜੂਦ ਬੜਾ ਚੰਗਾ, ਕੱਚੀ ਜ਼ਰੂਰ ਆ ਜੀ। ਜਿੱਦੇ ਤਿਆਰ ਹੋਈ ਹੁੰਦੀ ਉਹਦੇ ਥੱਬੇ ਦਾ ਹਵਾਨਾ ਹੋਣਾ ਸੀਗਾ ਜੀ।
ਵਾਲ ਢੱਲਾਂ ਬਹੁਤ ਚੰਗੀ।
ਬਾਕੀ ਵਾਲ ਢਿੱਲਾਂ ਹਵਾਨੇ 'ਚ ਤੁਹਾਨੂੰ ਦਿਖਾ ਦਿੰਨੇ ਆ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ ਲੈ ਚੱਲੀ ਵੀਰੇ। ਇਹਦੀ ਡਿਮਾਂਡ ਜੀ?
ਇਹਦਾ ਜੀ ਪੰਜਾਹ ਹਜ਼ਾਰ ਹੈ ਜੀ।
ਠੀਕ ਆ, ਇਹਦੀ ਪੰਜਾਹ ਹਜ਼ਾਰ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂਜੀ ਹਾਂ।
ਸੂਆ ਕਿੰਨਵਾਂ ਜੀ ਇਹ?
ਦੂਜਾ ਸੂਆ ਪੁੱਤ।
ਸਾ ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ ਛੇ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਵੱਛੀ।
ਵੱਛੀ ਹੈ ਜੀ ਮਗਰ।
ਹੂੰ ਜਮਾਂ ਡਨ।
ਜੀਰ ਦੀ ਡਨ ਆ ਜੀ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਬਾਰਾਂ ਲੀਟਰ ਤਿਆਰ ਆ।
ਜੋਕ ਕੇ ਦੇ ਦਾਂਗੇ ਜੀ।
ਹਾਂ, ਮਾਂ ਦੀ ਤੋਲ ਕੇ ਲੈ ਜਾਏ ਅਗਲਾ, ਚਾਰ ਡੰਗ ਚੋ ਕੇ ਲੈ ਜਮਾਂ ਡਨ।
ਠੀਕ ਆ, ਥਣਾਂ ਦੀ ਡਨ ਆ ਜੀ। ਠੰਡੀ ਸੀਲ ਵੀ ਪੂਰੀ ਆ।
ਠੰਡੀ ਸੀਲ।
ਤੋਰ ਕੇ ਦਿਖਾ ਦੀ ਵੀਰ। ਸੂਆ ਮਾਤਾ ਦੱਸਦੀ ਆ ਕਿ ਦੂਜਾ ਸੂਈ ਆ ਜੀ, ਛੇ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਜੀ। ਬਾਰਾਂ ਲੀਟਰ ਮਾਤਾ ਕਹਿੰਦੀ ਮੇਰੇ ਘਰੋਂ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਜੋਖ ਕੇ ਲੈ ਜੇ, ਕੰਡਾ ਬਾਲਟੀ ਆਪਦਾ ਨਾਲ ਲੈ ਕੇ ਆਵੇ ਜੀ। ਥਣਾਂ ਦੀ ਡੰਨ ਹੋਊਗੀ, ਬਾਕੀ ਅੰਗ ਕ੍ਰੋਸ ਆ ਜਾਂਦਾ ਜੀ, ਫੋੜ ਛਾਂ ਕੋਈ ਵੀ ਨਹੀਂ ਗੀ। ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਸੋਹਣਾ ਕੱਟ ਵਾਲਾ ਹਵਾਨਾ। ਮੋੜ ਲਿਆਇਓ ਜੀ।
ਬਾਕੀ ਕ੍ਰੋਸ ਅੰਗ ਆ ਜਾਂਦਾ, ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਬੱਚਾ ਤੁਹਾਨੂੰ ਤੋਹਫਾ ਹੀ ਮਿਲ ਜਾਣਾ, ਜੇ ਬਈ ਵੱਛਾ ਹੁੰਦਾ ਲੈ ਕੇ ਫਿਰ ਵੀ ਜਾਣਾ ਪੈਣਾ ਸੀ, ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ ਜੀ। ਜੇਰ ਦੀ ਪ੍ਰੋਪਰ ਡਨ ਆ। ਡਿਮਾਂਡ ਜੀ ਇਹਦੀ
ਪਚਵੰਜਾ ਹਜ਼ਾਰ ਪਤਾ।
ਹੋ ਜੂ ਲੈਸ ਮਾਤਾ?
ਹਾਂ, ਲੈਸ ਕਰ ਦਾਂਗੇ ਪੁੱਤ।
ਠੀਕ ਆ, ਪਚਵੰਜਾ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।